ਇਹ ਬਿਲਕੁਲ ਵੀ ਮੈਂ ਸਮਝਦਾ, ਮੈਂ ਇਹਨਾਂ ਦੇ ਖਿਲਾਫ ਸ਼ਿਕਾਇਤ ਕੀ, ਇਹਦੇ ਪਿੱਛੇ ਛੜਯੰਤਰ ਇਹਨਾਂ ਨੇ ਰਚਿਆ। ਜਿਹੜੇ ਮੇਰੇ ਪਰਿਵਾਰ ਦੇ ਰੋਜ਼ ਮੈਂਬਰ ਆਉਂਦੇ ਆ, ਉਹਨਾਂ ਨੂੰ ਇਹਨਾਂ ਨੇ, ਪਰ ਅੱਜ ਲੁਧਿਆਣਾ ਜਿਹੜਾ ਅੱਜ ਇੱਕ ਹੋ ਗਿਆ। ਆਹ ਹਾਲ ਦੇਖੋ, ਫੁੱਲਾਂ ਦੀ ਵਰਖਾ ਦੇਖੋ। ਲੁਧਿਆਣਾ ਇੱਕ ਹੋ ਗਿਆ, ਕਿਸੇ ਪਾਰਟੀ ਦਾ ਨਹੀਂ ਰਿਹਾ, ਪਰ ਬੀਜੇਪੀ ਦਾ। ਮੈਂ ਸਾਰੀਆਂ ਗੱਲਾਂ, ਤੁਸੀਂ ਮੇਰੀ ਮੰਨ ਨਹੀਂ ਰਹੇ, ਮੈਂ ਸਾਰੀਆਂ ਗੱਲਾਂ ਦਿਲ ਖੋਲ ਕੇ ਤੁਹਾਡੇ ਨਾਲ ਸਾਢੇ ਤਿੰਨ ਵਜੇ ਕਰਨਾ ਚਾਹੁੰਦਾ। ਜੋ ਤੁਸੀਂ ਕਹੋਗੇ, ਜੋ ਤੁਸੀਂ ਪੁੱਛੋਗੇ, ਇੱਕ ਇੱਕ ਗੱਲ ਬਹਿ ਕੇ ਉੱਥੇ ਕਰੂੰਗਾ।
ਸਾਢੇ ਤਿੰਨ ਵਜੇ।
ਤਿੰਨ ਵਜੇ ਮੇਰੀ ਹੱਥ ਜੋੜ ਕੇ
ਬੀਜੇਪੀ ਆਫਿਸ।
ਬਿੱਟੂ ਜੀ, ਤੇ ਪਹੁੰਚੇ ਅੱਜ ਪਹਿਲਾ ਦਿਨ ਸੀਗਾ, ਸਿਕਿਉਰਿਟੀ ਵੱਲੋਂ ਧੱਕੇ ਮਾਰੇ ਗਏ, ਲੱਤ ਮਾਰਿਆ ਗਿਆ। ਮੀਡੀਆ ਨੂੰ ਕੀ ਕਹਿਣਾ?
ਹੋ ਗਈ ਗੱਲ, ਦੂਜੀ ਗੱਲ।
ਸਵਾਲ ਕਹਿੰਦੇ ਨੇ ਕਿ ਬਾਹਰ ਆਉਂਗੇ ਤੇ ਇੱਕ ਇੱਕ ਨੂੰ ਫੜ ਕੇ ਮਾਰਾਂਗੇ, ਕਹਿੰਦੇ ਚਪੇੜਾ।
ਮੈਂ ਦੇਖੂੰਗਾ, ਜਿਹੜੇ ਮੁਲਾਜ਼ਮ ਨੇ ਉਹ ਸਰਕਾਰ ਦੇ ਆ, ਸਰਕਾਰ ਰਣਨੀਤੀ ਬਣਾ ਰਹੀ ਹੈ।
ਭਾਜੀ, ਤਿੰਨ ਵਜੇ ਕਰਦੇ ਆ ਸਰ, ਗੱਡੀ ਖੜੀ ਹੈ ਗੱਡੀ। ਉਹ ਯਾਰ ਤਿੰਨ
ਮੰਨ ਜਾਓ ਨਾ।
ਭਾਈ ਜੀ, ਸਾਢੇ ਤਿੰਨ ਵਜੇ ਆ ਜਾਓ, ਗੱਲ ਨੂੰ ਸਮਝੋ। ਗੱਡੀ ਖੜੀ ਹੈ, ਗੱਡੀ ਖੜੀ ਹੈ।
ਹੁਣ ਤੁਹਾਨੂੰ ਸੀਟ ਮਿਲ ਗਈ ਹੈ ਲੋਕ ਸਭਾ ਦੀ, ਔਰ ਕਿਸਾਨਾਂ ਵਾਸਤੇ ਕਿਸ ਤਰ੍ਹਾਂ ਦੇ ਮੁੱਦੇ ਚੱਕੋਗੇ?
ਸਾਰੀ ਗੱਲ ਸਾਢੇ ਤਿੰਨ ਵਜੇ ਖੜਕਾ ਕੇ
ਸਾਢੇ ਤਿੰਨ ਵਜੇ।
ਭਾਈ, ਐਸਾ ਟਾਈਮ ਨਹੀਂ।
ਮੰਨ ਜਾਓ, ਮੰਨ ਜਾਓ ਫਿਰ।
ਸਾਢੇ ਤਿੰਨ ਵਜੇ ਭਾਜੀ, ਗੱਲ ਨੂੰ ਸਮਝੋ, ਸਾਢੇ ਤਿੰਨ ਵਜੇ ਦਫ਼ਤਰ, ਬੀਜੇਪੀ ਦਫ਼ਤਰ, ਸਾਢੇ ਤਿੰਨ ਵਜੇ।
ਸਾਢੇ ਤਿੰਨ ਵਜੇ।
ਸਾਢੇ ਤਿੰਨ ਵਜੇ ਬੀਜੇਪੀ ਦਫ਼ਤਰ।
ਮਜਬੂਰੀ ਆ, ਤੁਸੀਂ ਬੀਜੇਪੀ
ਭਾਜੀ।
ਸਰ, ਸਾਨੂੰ ਦੱਸ ਦਿਓ ਪਹਿਲਾਂ, ਉੱਥੇ ਜਾਓ।
ਸਾਢੇ ਤਿੰਨ ਵਜੇ ਭਾਜੀ।
ਵਪਾਰੀ ਵੀ ਸ਼ਾਮਲ ਹੋ ਰਹੇ, ਵਪਾਰੀ ਵੀ।
ਮੈਂ ਕਿਹਾ ਸਾਰੇ ਹੀ ਆ ਗਏ, ਤੁਸੀਂ ਸਭ ਨੂੰ ਜਾਣਦੇ ਹੋ। ਅੱਜ ਤਾਂ ਮੈਂ ਕਿਹਾ ਇਹ ਮੇਲਾ ਹੀ ਬਣ ਗਿਆ, ਕੋਈ ਪਾਰਟੀ ਨਹੀਂ, ਮੇਲਾ ਹੀ ਬਣ ਗਿਆ, ਮੇਲਾ ਹੀ ਬਣ ਗਿਆ, ਮੇਲਾ ਹੀ।
ਸਾਰੇ ਹੀ ਆ ਗਏ।
ਮੇਲਾ ਅੱਜ ਲੱਗ ਰਿਹਾ।
ਅੱਜ ਇਹ ਸਾਰੀ ਪਾਰਟੀਆਂ, ਸਾਰਾ ਲੁਧਿਆਣਾ ਆ ਗਿਆ ਤੇ ਇਹ ਇੱਕ ਪਾਰਟੀ ਨਹੀਂ, ਸਾਰਾ ਲੁਧਿਆਣਾ ਹੀ ਬਣ ਗਿਆ।
ਚਲੋ ਬੰਦ ਕਰ, ਬਾਹਰ ਨਿਕਲ, ਬਾਹਰ ਨਿਕਲ।